ਸਰਕਾਰ ਮੁਰਦਾਬਾਦ। ਦੇ 61 ਰੁਪਏ 50 ਪੈਸੇ ਲੈ ਕੇ ਰਹਾਂਗੇ। ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਗੰਨੇ ਦਾ ਬਕਾਇਆ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮਾਝਾ ਕਿਸਾਨ ਸੰਘਰਸ਼ ਕਮੇਟੀ
ਜਿੰਦਾਬਾਦ। ਮਾਝਾ ਕਿਸਾਨ ਸੰਘਰਸ਼ ਕਮੇਟੀ ਨੇ ਗੰਨੇ ਦੀ 120 ਕਰੋੜ ਰੁਪਏ ਬਕਾਇਆ ਰਾਸ਼ੀ ਲੈਣ ਦੇ ਲਈ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਦਿੱਤਾ ਮੰਗ ਪੱਤਰ। ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ 120 ਕਰੋੜ ਰੁਪਏ ਗੰਨੇ ਦੀ ਬਕਾਇਆ ਰਾਸ਼ੀ ਨਾ ਦੇਣ ਦੇ ਰੋਸ ਵਜੋਂ ਅੱਜ ਮਾਝਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਡੀਸੀ ਗੁਰਦਾਸਪੁਰ ਨੂੰ ਮੰਗ ਪੱਤਰ ਦਿੱਤਾ ਗਿਆ ਅਤੇ ਉਹਨਾਂ ਨੇ ਮੰਗ ਕੀਤੀ ਕਿ ਜਲਦ ਤੋਂ ਜਲਦ ਕਿਸਾਨਾਂ ਦੀ ਗੰਨੇ ਦੀ ਬਕਾਇਆ ਰਾਸ਼ੀ ਕਿਸਾਨਾਂ ਦੇ ਖਾਤਿਆਂ ਵਿੱਚ ਪਾਈ ਜਾਵੇ, ਨਹੀਂ ਤਾਂ ਕਿਸਾਨ ਆਉਣ ਵਾਲੇ ਸਮੇਂ ਵਿੱਚ ਵੱਡਾ ਸੰਘਰਸ਼ ਵਿੱਢਣ ਦੇ ਲਈ ਮਜਬੂਰ ਹੋਣਗੇ। ਜਾਣਕਾਰੀ ਦਿੰਦਿਆਂ ਕਿਸਾਨਾਂ ਨੇ ਕਿਹਾ ਕਿ 2024-25 ਗੰਨਾ ਸੀਜ਼ਨ ਦੀ ਜੋ ਰਕਮ ਪੰਜਾਬ ਸਰਕਾਰ ਨੇ ਗੰਨਾ ਸ਼ੂਗਰ ਮਿਲ ਨੂੰ 61.50 ਰੁਪਏ ਪਾਉਣੇ ਸੀ, ਉਹ ਰਕਮ ਲਗਭਗ 120 ਕਰੋੜ ਰੁਪਏ ਅਜੇ ਤੱਕ ਕਿਸਾਨਾਂ ਦੇ ਖਾਤਿਆਂ ਵਿੱਚ ਨਹੀਂ ਪਈ। ਇਸ ਕਰਕੇ ਕਿਸਾਨ ਕਾਫੀ ਪਰੇਸ਼ਾਨ ਹਨ। ਕਿਸਾਨਾਂ ਨੇ ਦੱਸਿਆ ਕਿ ਗੰਨੇ ਦੀ ਲਾਗਤ ਪੂਰੇ ਸਾਲ ਦਾ ਸੀਜ਼ਨ ਹੈ, ਜੋ ਕਿ ਇਹ ਰਕਮ ਹੀ ਕਿਸਾਨਾਂ ਨੂੰ ਸਾਰੇ ਖਰਚੇ ਕੱਢ ਕੇ ਬਚਦੀ ਹੈ। ਉਹ ਅਜੇ ਤੱਕ ਕਿਸਾਨਾਂ ਨੂੰ ਨਹੀਂ ਦਿੱਤੀ ਗਈ। ਬਾਰ-ਬਾਰ ਮੰਗ ਪੱਤਰ ਦੇਣ ਤੇ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ ਅਤੇ ਨਾ ਹੀ ਪੰਜਾਬ ਸਰਕਾਰ ਦੁਆਰਾ ਗੰਨੇ ਦੀ ਸਰਕਾਰੀ ਮਿੱਲਾਂ ਦਾ ਬਕਾਇਆ ਖਾਤਿਆਂ ਵਿੱਚ ਪਾਇਆ ਗਿਆ ਹੈ, ਜਿਸ ਕਰਕੇ ਕਿਸਾਨ ਕਾਫੀ ਨਿਰਾਸ਼ ਹਨ। ਉਹਨਾਂ ਕਿਹਾ ਕਿ ਜੇਕਰ ਅਜੇ ਵੀ ਉਹਨਾਂ ਦੇ ਖਾਤਿਆਂ ਵਿੱਚ ਪੈਸੇ ਨਾ ਪਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੱਡੇ ਪੱਧਰ ਤੇ ਨੈਸ਼ਨਲ ਹਾਈਵੇ ਨੂੰ ਜਾਮ ਕਰਨਗੇ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ।
ਮਗਰੋਂ ਜ਼ਮੀਨਾਂ ਠੇਕੇ ਤੇ ਲੈ ਕੇ ਵਾਹੀਆਂ, ਸਾਨੂੰ ਇਹੋ ਹੀ 50-60 ਰੁਪਏ ਕੁਇੰਟਲ ਦੇ ਜਿਹੜੇ ਬਚਦੇ ਆ, ਜਿਹੜੇ 50-60 ਕੁਇੰਟਲ ਦੇ ਜਿਹੜੇ ਆ, ਉਹ ਸਾਡੇ ਸਰਕਾਰ ਵੱਲ ਫਸੇ ਆ। ਉਹਦੇ ਸਬੰਧ ਵਿੱਚ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਵੀ ਸਾਡੀ ਜਿਹੜੀ ਆਵਾਜ਼ ਆ ਉਹ ਸਰਕਾਰ ਤੱਕ ਪਹੁੰਚਾਈ ਜਾਵੇ, ਨਹੀਂ ਤੇ ਸਾਡੀ ਅਖੀਰਲੀ ਬਾਜ਼ੀ ਆ ਵੀ ਜੇ ਹਾਰ ਕੇ ਅਸੀਂ ਫਿਰ ਕੇ ਰੋਡ ਤੇ ਬਵਾਂਗੇ, ਜੇ ਸਾਡੀ ਸੁਣਵਾਈ ਰੋਡ ਤੇ ਬਹਿ ਕੇ ਹੋਣੀ ਆ। ਉਹਦੇ ਸਬੰਧ ਵਿੱਚ ਅੱਜ ਅਸੀਂ ਸਾਰੇ ਵੀਰ ਇੱਥੇ ਪਹੁੰਚੇ ਆ ਤੇ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ। ਇਸ ਤੋਂ ਪਹਿਲਾਂ ਅਸੀਂ ਅਮਨ ਅਰੋੜਾ ਜੀ ਜਿਹੜੇ ਪ੍ਰਧਾਨ ਆ ਸਾਡੀ ਸੰਯੁਕਤ ਮੋਰਚੇ ਦੀ ਟੀਮ, ਉਹਦੇ ਵਿੱਚ ਰਾਜੇਵਾਲ ਜੰਗਵੀਰ ਜੀ, ਹੋਰ ਵੀ ਬੰਦੇ ਜਿਹੜੇ ਉੱਥੇ ਪਹੁੰਚੇ, ਉਹਨਾਂ ਨੇ ਉੱਥੇ ਵੀ ਉਹਨਾਂ ਨੂੰ ਲਿਖਤੀ ਮੰਗ ਪੱਤਰ ਦੇ ਕੇ ਆਏ ਵੀ ਸਾਡੇ ਜਿਹੜੇ ਪੈਸੇ ਸਬਸਿਡੀ ਦੇ ਇਹ ਤੁਰੰਤ ਜਿਹੜੇ ਖਾਤਿਆਂ 'ਚ ਪਾਓ, ਪਰ ਅਜੇ ਤੱਕ ਇਹ ਗੱਲ ਦਾ ਕੋਈ ਅਸਰ ਨਹੀਂ ਹੋਇਆ। ਉਹਨਾਂ ਨੇ ਵੀ 10 ਦਿਨ ਦਾ ਟਾਈਮ ਲੈ ਕੇ ਤੇ 10 ਦਿਨਾਂ ਤੋਂ ਅੱਜ 20 ਦਿਨ ਹੋ ਗਏ ਆ, ਕੋਈ ਪੈਸਾ ਨਹੀਂ ਪਾਇਆ। ਹੁਣ ਸਾਡਾ ਆਖਰੀ ਹਥਿਆਰ ਇਹੋ ਹੀ ਆ ਵੀ ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ ਤੇ 2 ਤਰੀਕ ਨੂੰ ਅਸੀਂ ਜਿਹੜਾ ਬੱਬਰੀ ਵਾਲਾ ਚੌਂਕ ਆ, ਇੱਥੇ ਫਿਰ ਧਰਨਾ ਲਾ ਕੇ ਬੈਠਾਂਗੇ ਅਣਮਿੱਥੇ ਸਮੇਂ ਤੱਕ, ਜਿੰਨਾ ਚਿਰ ਸਾਡੇ ਖਾਤਿਆਂ 'ਚ ਪੈਸੇ ਨਹੀਂ ਪੈਂਦੇ।
ਟੋਟਲ ਕਿੰਨੀ ਅਮਾਉਂਟ ਹੋ ਸਕਦੀ?
ਟੋਟਲ 120 ਕਰੋੜ ਰੁਪਈਆ ਜਿਹੜਾ ਮਿੱਲਾਂ ਦਾ ਬਕਾਇਆ।
ਪ੍ਰਾਈਵੇਟ, ਸਰਕਾਰੀ?
ਪ੍ਰਾਈਵੇਟ ਤੇ ਸਰਕਾਰੀ, ਲਗਭਗ 120 ਕਰੋੜ ਰੁਪਈਆ ਜਿਹੜਾ ਵਾ ਕਿਸਾਨਾਂ ਦਾ ਜਿਹੜਾ ਸਰਕਾਰ ਕੋਲ ਲੈਣ ਵਾਲਾ ਵਾ।